ਮੰਨ ਲੈ ਭੌਰ ਦੀ ਆਖੀ ਚੜ ਜਾ ਬੋਤੇ ਤੇ, ਮੰਨ ਲੈ ਭੌਰ ਦੀ ਆਖੀ ਚੜ ਜਾ ਬੋਤੇ ਤੇ, ਮੰਨ ਲੈ ਭੌਰ ਦੀ ਆਖੀ ਚੜ ਜਾ ਬੋਤੇ ਤੇ।
ਮੰਨ ਲੈ ਭੌਰ ਦੀ ਚਾਬੀ ਚੜ ਜਾ ਬੋਤੇ ਤੇ, ਮੰਨ ਲੈ ਭੌਰ ਦੀ ਚਾਬੀ ਚੜ ਜਾ ਬੋਤੇ ਤੇ।
ਇਹ ਹੈ ਮੇਰੇ ਪੁਰਾਣੇ ਮਿੱਤਰ, ਸਾਰੀਆਂ ਚੀਜ਼ਾਂ ਇਹਨਾਂ ਨੂੰ ਯਾਦ ਹੈ। ਮੰਨ ਲੈ
ਮੰਨ ਲੈ ਭੌਰ ਦੀ ਚਾਟੀ,
ਮੰਨ ਲੈ ਭੌਰ ਦੀ ਆਖੀ, ਚੜ ਜਾ ਖੋਤੇ ਤੇ ਨਹੀਂ ਬੋਤੇ ਤੇ।
ਭੌਰ ਦੀ ਆਖੀ ਚੜ ਜਾ ਬੋਤੇ ਤੇ।
ਨਾ ਮੈਂ ਕੋਈ ਦਰਬਾਰੀ ਗਾਇਕ ਤਾਨਸੇਨ ਦਾ ਜਾਇਆ, ਨਾ ਮੈਂ ਦੀਪਕ ਰਾਗ ਛੇੜ ਕੇ ਬੁਝਿਆ ਦੀਪ ਜਗਾਇਆ, ਨਾ ਮੈਂ ਇਲਮੀ ਨਾ ਮੈਂ ਫਿਲਮੀ ਨਾ ਕੋਈ ਗੈਰ ਪਰਾਇਆ। ਇਹ ਕਿਰਪਾ, ਇਹ ਕਿਰਪਾ ਮੇਰੀ ਮਾਂ ਦੀ ਕਿਰਪਾ, ਜੋ ਲਿਖਿਆ ਜੋ ਗਾਇਆ। ਹੱਥ ਵਿੱਚ ਡਫਲੀ ਪੈਰੀ ਝਾਂਜਰ, ਉਹ ਅਸੀਂ ਨੱਚ ਕੇ ਯਾਰ ਮਨਾਇਆ। ਮੈਂ ਇੱਕ ਬੈਜੂ ਮਾਨ ਬਾਵਰਾ, ਮੈਨੂੰ ਲੜ ਸਾਈਆਂ ਨੇ ਲਾਇਆ। ਦੇ ਕੇ ਤੁਰ ਜਾਣਾ, ਮੈਂ ਲੈ ਕੇ ਕੁਛ ਨਹੀਂ ਆਇਆ। ਦੇ ਕੇ ਤੁਰ ਜਾਣਾ, ਮੈਂ ਲੈ ਕੇ ਕੁਛ ਨਹੀਂ ਆਇਆ। ਦੇ ਕੇ ਤੁਰ ਜਾਣਾ, ਮੈਂ ਲੈ ਕੇ ਕੁਛ ਨਹੀਂ ਆਇਆ। ਦੇ ਕੇ ਤੁਰ ਜਾਣਾ,
ਮੈਂ ਲੈ ਕੇ ਕੁਛ ਨਹੀਂ ਆਇਆ, ਦੇ ਕੇ ਤੁਰ ਜਾਣਾ। ਮੈਂ ਲੈ ਕੇ ਕੁਛ ਨਹੀਂ ਆਇਆ, ਦੇ ਕੇ ਤੁਰ ਜਾਣਾ।
ਖਾ ਰੋਟੀਆਂ ਖਾ ਰੋਟੀਆਂ ਆ ਪੀਰਾਂ ਦੀਆਂ ਚੰਡੀਆਂ, ਉਹ ਰੁੱਖੀਆਂ ਸੁੱਖੀਆਂ ਆਸ਼ਕ ਮੰਗਦੇ ਲੋਕੀ ਤੱਤੀਆਂ ਠੰਡੀਆਂ। ਨਾ ਬੇਲੇ ਨਾ ਜੰਗਲ ਰਹਿ ਗਏ, ਨਾ ਰੋਹੀਆਂ ਨਾ ਜੰਡੀਆਂ। ਪੱਧਰੇ ਕਰ ਕਰ ਖੇਤ ਬਣਾ ਲਏ ਤੇ ਕੰਧਾਂ ਕਰ ਕਰ ਮੰਡੀਆਂ। ਉਹ ਲੁੱਕਾਂ ਪਾ ਪਾ ਸੜਕਾਂ ਬਣੀਆਂ ਤੇ ਕੀ ਪਈਆਂ ਕੀ ਡੰਡੀਆਂ। ਅੱਧੇ ਆਖਣ ਕਰੀ ਤਰੱਕੀ, ਅੱਧੇ ਕਰਦੇ ਭੰਡੀਆਂ। ਉਹ ਰੱਖਦੇ ਆਸ ਬਦਾਮਾਂ ਵਾਲੀ, ਬੀਜ ਲਸਣ ਦੀਆਂ ਗੰਢੀਆਂ। ਰੱਖਦੇ ਆਸ ਬਦਾਮਾਂ ਵਾਲੀ, ਉਹ ਬੀਜ ਲਸਣ ਦੀਆਂ ਗੰਢੀਆਂ। ਉਹ ਗੱਡੀਆਂ ਨੇ ਤੁਰ ਜਾਣਾ ਜਦੋਂ ਹਰੀਆਂ ਹੋ ਗਈਆਂ ਝੰਡੀਆਂ, ਗੱਡੀਆਂ ਨੇ ਤੁਰ ਜਾਣਾ ਹਰੀਆਂ ਹੋ ਗਈਆਂ ਝੰਡੀਆਂ ਗੱਡੀਆਂ ਨੇ ਤੁਰ ਜਾਣਾ। ਜਦੋਂ ਹਰੀਆਂ ਹੋ ਗਈਆਂ ਝੰਡੀਆਂ
ਗੱਡੀਆਂ ਨੇ ਤੁਰ ਜਾਣਾ।
ਜਦੋਂ
ਹਰੀਆਂ ਹੋ ਗਈਆਂ ਝੰਡੀਆਂ ਗੱਡੀਆਂ ਨੇ ਤੁਰ ਜਾਣਾ।
ਹਰੀਆਂ ਹੋ ਗਈਆਂ ਝੰਡੀਆਂ
ਗੱਡੀਆਂ ਨੇ ਤੁਰ ਜਾਣਾ।
ਹਰੀਆਂ ਹੋ ਗਈਆਂ ਝੰਡੀਆਂ
ਗੱਡੀਆਂ ਨੇ ਤੁਰ ਜਾਣਾ।
ਮੈਂ ਲੈ ਕੇ ਕੁਛ ਨਹੀਂ ਆਇਆ, ਦੇ ਕੇ ਤੁਰ ਜਾਣਾ।
ਲੈ ਕੇ ਕੁਛ ਨਹੀਂ ਆਇਆ, ਦੇ ਕੇ ਤੁਰ ਜਾਣਾ।
ਕਬੀਰਾ ਜਬ ਹਮ ਆਏ ਜਗਤ ਮੇਂ, ਜਗ ਹੱਸੇ ਹਮ ਰੋਏ, ਐਸੀ ਕਰਨੀ ਕਰ ਚਲੇ ਹਮ ਹੱਸੇ ਜਗ ਰੋਏ।
ਦੇ ਕੇ ਤੁਰ ਜਾਣਾ। ਲੈ ਕੇ ਕੁਛ ਨਹੀਂ ਆਇਆ, ਦੇ ਕੇ ਤੁਰ ਜਾਣਾ। ਲੈ ਕੇ ਕੁਛ ਨਹੀਂ ਆਇਆ, ਦੇ ਕੇ ਤੁਰ ਜਾਣਾ। ਲੈ ਕੇ ਕੁਛ ਨਹੀਂ ਆਇਆ, ਦੇ ਕੇ ਤੁਰ ਜਾਣਾ।
ਬਹੁਤ ਬਹੁਤ ਮਿਹਰਬਾਨੀ, ਰੱਬ ਤੁਹਾਨੂੰ ਰਾਜ਼ੀ ਰੱਖੇ, ਰੱਬ ਰਾਜ਼ੀ। ਆਹੀ ਗੱਲ ਸੀ ਬਾਬਿਓ, ਸਿਰਫ ਆਹੀ ਗੱਲ ਸੀ। ਥੋੜਾ ਟਾਈਮ ਲੱਗਦਾ ਹਰ ਚੀਜ਼ ਨੂੰ ਸੈੱਟ ਹੋਣ ਲੱਗਿਆ। ਦੋ ਬੰਦਿਆਂ ਨੂੰ, ਚਾਰ ਬੰਦਿਆਂ ਨੂੰ, ਪੰਜ ਬੰਦਿਆਂ ਨੂੰ ਸੈੱਟ ਕਰਨ ਤੇ ਕਿੰਨਾ ਟਾਈਮ ਲੱਗਦਾ ਹੈ? ਇਹ ਤਾਂ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਸੱਜਣ ਬੇਲੀ ਸਨ, ਉਹਨਾਂ ਨੂੰ ਸੈੱਟ ਕਰਨ ਲਈ ਕਿੰਨਾ ਟਾਈਮ ਲੱਗਦਾ। ਸੋ ਤੁਹਾਡੀ, ਮੈਂ ਤੁਹਾਨੂੰ ਕਿਹਾ ਸੀ, ਤੁਸੀਂ ਆਪ ਬੈਠੋਗੇ, ਆਪ ਖੜੋਗੇ ਤਾਂ ਹੀ ਗੱਲ ਬਣਨੀ ਹੈ, ਕਿਸੇ ਦੇ ਬਿਠਾਇਆ ਨਹੀਂ ਬਣਦੀ ਉਦੋਂ। ਗੱਲ ਯਾਰ ਦੇ ਬਣਾਇਆ ਬਣਦੀ ਹੈ। ਅੱਛਾ ਯਾਰ, ਗੱਲ ਯਾਰ ਦੇ ਬਣਾਇਆ ਬਣਦੀ ਹੈ। ਸ਼ਾਇਦ ਗੀਤ ਆ ਜਾਏ ਯਾਰ ਤੁਹਾਡੀ ਕਿਰਪਾ ਨਾਲ। ਓਕੇ, ਫਿਰ ਮਿਲਾਂਗੇ ਬਾਬੇ, thank you very much. ਬਾਬਿਆਂ ਦੀ ਸਾਰੀ ਸੰਗਤ ਨੂੰ ਕੋਟੀ ਕੋਟੀ।